ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Sikh Empire ਤੇ, ਜਿੱਥੇ ਤੁਹਾਨੂੰ ਸਿੱਖ ਇਤਿਹਾਸ ਨਾਲ ਜੁੜੀਆਂ ਜਾਣਕਾਰੀਆਂ ਅਸੀਂ ਦਿੰਦੇ ਰਵਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਸਾਡੀ ਵੀਡੀਓ ਸਾਡੇ Facebook page ਤੇ ਵੇਖ ਰਹੇ ਹੋ ਤੇ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰੋ ਜੀ। ਅੱਜ ਆਪਾਂ ਗੱਲ ਕਰਾਂਗੇ ਭਾਈ ਜੈਤਾ ਜੀ ਬਾਰੇ। ਅਸੀਂ ਜਾਣਦੇ ਹਾਂ ਕਿ ਭਾਈ ਜੈਤਾ ਜੀ ਦਿੱਲੀ ਦੇ ਚਾਂਦਨੀ ਚੌਂਕ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ, ਇਤਿਹਾਸਕਾਰ ਲਿਖਦੇ ਨੇ ਕਿ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ, ਪਰ ਉਹਨਾਂ ਦੇ ਇਸ ਤੋਂ ਪਹਿਲਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਇਸ ਤੋਂ ਬਾਅਦ ਦੀ ਜ਼ਿੰਦਗੀ ਬਾਰੇ ਸਾਨੂੰ ਬਹੁਤ ਘੱਟ ਪਤਾ। ਗੁਰੂ ਗੋਬਿੰਦ ਸਿੰਘ ਜੀ ਦੀਆਂ 14 ਜੰਗਾਂ ਵਿੱਚੋਂ ਬਹੁਤ ਸਾਰੀਆਂ ਜੰਗਾਂ ਭਾਈ ਜੈਤਾ ਜੀ ਨੇ ਗੁਰੂ ਸਾਹਿਬ ਦੇ ਨਾਲ ਲੜ ਕੇ ਜਿੱਤੀਆਂ ਕੀਤੀਆਂ। ਸਾਡਾ ਸਿੱਖ ਇਤਿਹਾਸ ਦੱਸਦਾ ਹੈ ਕਿ ਭਾਈ ਜੈਤਾ ਜੀ ਜੰਗੇ ਮੈਦਾਨ ਅੰਦਰ 4 ਘੰਟੇ ਲਗਾਤਾਰ ਲੜਦੇ ਰਹੇ। ਸਿੱਖ ਇਤਿਹਾਸ ਦੇ ਉਹ ਪਹਿਲੇ ਐਸੇ ਸਿੱਖ ਸੀ ਜਿਨ੍ਹਾਂ ਦਾ ਪਹਿਲਾ ਨਾਮ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਤੇ ਦੂਜਾ ਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰੱਖਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ 6 ਸਾਲ ਵੱਡੇ ਸੀ ਭਾਈ ਜੈਤਾ ਜੀ। ਭਾਈ ਜੈਤਾ ਜੀ ਦੇ ਜੀਵਨ ਬਾਰੇ ਜਾਣਨ ਲਈ ਸਾਨੂੰ ਸਿੱਖ ਇਤਿਹਾਸ ਦੇ ਪਿਛਲੇ ਪੰਨਿਆਂ ਤੇ ਜਾਣਾ ਪੈਣਾ। ਭਾਈ ਜੈਤਾ ਜੀ ਦੇ ਪੁਰਖਿਆਂ ਚੋਂ ਇੱਕ ਪੁਰਖੇ ਭਾਈ ਕਲਿਆਣ ਜੀ ਹੋਏ, ਜੋ ਗੁਰੂ ਨਾਨਕ ਸਾਹਿਬ ਜੀ ਦੀ ਚੌਥੀ ਉਦਾਸੀ ਵੇਲੇ ਉਹਨਾਂ ਦੇ ਸਿੱਖ ਬਣੇ ਅਤੇ ਉਹਨਾਂ ਤੋਂ ਲੈ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਭਾਈ ਕਲਿਆਣ ਜੀ ਨੇ ਸੇਵਾ ਨਿਭਾਈ। ਹਰਮੰਦਰ ਸਾਹਿਬ ਦੀ ਉਸਾਰੀ ਵੇਲੇ ਭਾਈ ਕਲਿਆਣ ਜੀ ਨੇ ਸੇਵਾ ਨਿਭਾਈ। ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਜਾਂਦੇ ਨੇ ਤਾਂ ਭਾਈ ਕਲਿਆਣ ਜੀ ਨੂੰ ਕੀਰਤਪੁਰ ਸਾਹਿਬ ਦੀ ਜ਼ਿੰਮੇਵਾਰੀ ਦੇ ਕੇ ਜਾਂਦੇ ਨੇ। ਭਾਈ ਕਲਿਆਣ ਜੀ ਦੀ ਚੌਥੀ ਪੀੜ੍ਹੀ ਚੋਂ ਭਾਈ ਜੈਤਾ ਜੀ ਦੇ ਪਿਤਾ, ਜਿਨ੍ਹਾਂ ਦਾ ਨਾਮ ਭਾਈ ਸਦਾਨੰਦ ਸੀ। ਭਾਈ ਸਦਾਨੰਦ ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬਹੁਤ ਪਿਆਰੇ ਸਿੱਖ ਸਨ। ਸਦਾਨੰਦ ਜੀ ਦਾ ਆਨੰਦ ਕਾਰਜ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਰਵਾਇਆ। ਜਦੋਂ ਸਦਾਨੰਦ ਦੇ ਘਰ ਪੁੱਤਰ ਹੋਇਆ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਸ ਦਾ ਨਾਮ ਜੈਤਾ ਰੱਖਿਆ। ਭਾਈ ਜੈਤਾ ਜੀ ਦਾ ਜਨਮ ਇਤਿਹਾਸਕਾਰਾਂ ਮੁਤਾਬਕ ਪਟਨੇ ਦੀ ਧਰਤੀ ਤੇ ਹੋਇਆ। ਉਹਨਾਂ ਤੋਂ 6 ਸਾਲ ਬਾਅਦ ਦਸਵੇਂ ਦਾਤਾਰ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਹੋਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਜਨਮ ਤੋਂ ਅਗਲੇ ਦਿਨ ਭਾਈ ਜੈਤਾ ਜੀ ਦੇ ਛੋਟੇ ਭਰਾ, ਜਿਨ੍ਹਾਂ ਦਾ ਨਾਮ ਭਾਈ ਸੰਗਤਾ ਰੱਖਿਆ ਗਿਆ, ਜੋ ਬਾਅਦ ਵਿੱਚ ਭਾਈ ਸੰਗਤ ਸਿੰਘ ਦੇ ਨਾਮ ਨਾਲ ਜਾਣੇ ਗਏ, ਉਹਨਾਂ ਦਾ ਜਨਮ ਹੋਇਆ। ਭਾਈ ਜੈਤਾ ਜੀ ਨੂੰ ਬਚਪਨ ਤੋਂ ਹੀ ਸ਼ਸਤਰ ਵਿੱਦਿਆ ਦਿੱਤੀ ਗਈ। ਭਾਈ ਜੈਤਾ ਜੀ ਸਿੱਖ ਕੌਮ ਦੇ ਮਹਾਨ ਕਵੀ ਹੋਏ। ਭਾਈ ਜੈਤਾ ਜੀ ਭਰੀ ਜਵਾਨੀ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅੰਗ ਰੱਖਕ ਵੀ ਬਣੇ।
ਹੁਣ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਗੁਰੂ ਸਾਹਿਬ ਦਿੱਲੀ ਜਾਂਦੇ ਨੇ ਤਾਂ ਉਸ ਟਾਈਮ ਭਾਈ ਜੈਤਾ ਵੀ ਦਿੱਲੀ ਸੀ, ਕਿਉਂਕਿ ਇੱਥੇ ਭਾਈ ਜੈਤਾ ਜੀ ਦੇ ਤਾਇਆ ਜੀ ਰਿਹਾ ਕਰਦੇ ਨੇ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਭਾਈ ਆਗਿਆ ਰਾਮ ਆਉਂਦਾ ਹੈ। ਉਹਨਾਂ ਦੇ ਉੱਥੇ ਰਹਿਣ ਕਰਕੇ ਭਾਈ ਜੈਤਾ ਜੀ ਦਾ ਦਿੱਲੀ ਆਉਣ ਜਾਣ ਲੱਗਾ ਰਹਿੰਦਾ। ਭਾਈ ਜੈਤਾ ਜੀ ਇੱਥੇ ਸ਼ਸਤਰ ਵਿੱਦਿਆ ਦੇ ਨਾਲ ਨਾਲ ਗੁਰਮਤਿ ਦੀ ਵਿੱਦਿਆ ਵੀ ਸਿੱਖਦੇ, ਇੱਥੇ ਸੰਗੀਤ ਦੀ ਵਿੱਦਿਆ ਵੀ ਸਿੱਖਦੇ। ਦਿੱਲੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਹੁੰਚਦੇ ਨੇ ਤੇ ਉਹਨਾਂ ਦੇ ਤਾਇਆ ਜੀ ਦੇ ਕੋਲ ਉਹ ਰਹਿੰਦੇ ਨੇ ਤੇ ਭਾਈ ਜੈਤਾ ਜੀ ਦੇ ਤਾਇਆ ਭਾਈ ਲੱਖੀ ਜਾਂ ਵੰਜਾਰੇ ਦੇ ਗ੍ਰਹਿ ਵਿਖੇ ਕੰਮ ਕਰਦੇ ਨੇ। ਇਹ ਕੜੀਆਂ ਯਾਦ ਰੱਖਿਓ, ਇਹ ਇਤਿਹਾਸ ਦੇ ਨਾਲ ਜੁੜਦੀਆਂ ਜਾਣਗੀਆਂ। ਦਿੱਲੀ ਦੇ ਚਾਂਦਨੀ ਚੌਂਕ ਅੰਦਰ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਜਦੋਂ ਸ਼ਹੀਦ ਕਰ ਦਿੱਤਾ ਗਿਆ, ਉਸ ਟਾਈਮ ਭਾਈ ਜੈਤਾ ਜੀ ਉੱਥੇ ਮੌਜੂਦ ਸਨ। ਉਹਨਾਂ ਨੇ ਇਹ ਸ਼ਹਾਦਤਾਂ ਆਪਣੇ ਅੱਖੀਂ ਉੱਠੀਆਂ। ਸਵਾਲ ਇਹ ਉੱਠਦਾ ਕਿ ਇਹਨਾਂ ਸਖਤ ਪਹਿਰੇ ਚੋਂ ਭਾਈ ਜੈਤਾ ਜੀ ਬਾਹਰ ਕਿਵੇਂ ਆਉਂਦੇ ਨੇ? ਇਹਨਾਂ ਸਖਤ ਪਹਿਰਿਆਂ ਦੇ ਵਿੱਚੋਂ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਕਿਵੇਂ ਲੈ ਕੇ ਆਉਂਦੇ? ਕਿਉਂਕਿ ਅਸੀਂ ਇਤਿਹਾਸ ਦੇ ਪੰਨਿਆਂ ਤੇ ਪੜ੍ਹਦੇ ਹਾਂ ਕਿ ਔਰੰਗਜ਼ੇਬ ਬੜਾ ਵੱਡਾ ਜ਼ੁਲਮੀ ਬਾਦਸ਼ਾਹ ਸੀ। ਉਸ ਨੇ ਕਿਸੇ ਨੂੰ ਨਹੀਂ ਬਖਸ਼ਿਆ। ਉਸ ਨੇ ਆਪਣੀ ਸਲਤਨਤ ਦੇ ਅੰਦਰ ਐਸੇ ਕਹਿਰ ਢਾਏ ਕਿ ਉਹ ਬੜਾ ਜ਼ੁਲਮੀ ਤੇ ਬੜਾ ਬੇਰਹਿਮੀ ਬਾਦਸ਼ਾਹ ਸਾਬਤ ਹੋਇਆ। ਪਰ ਉਸ ਦੀ ਬੇਟੀ, ਜਿਹਦਾ ਨਾਮ ਇਤਿਹਾਸ ਵਿੱਚ ਜੀਬੋ ਨੀਸਾ ਕਹਿ ਕੇ ਆਉਂਦਾ ਹੈ, ਉਹ ਨਹੀਂ ਸੀ ਚਾਹੁੰਦੀ ਕਿ ਸਾਡੇ ਪਿਤਾ ਦੇ ਹੱਥੋਂ ਸਿੱਖਾਂ ਦੇ ਨੌਵੇਂ ਗੁਰੂ ਦੀ ਸ਼ਹਾਦਤ ਹੋਵੇ। ਫਿਰ ਉਸ ਨੇ ਕੋਤਵਾਲ ਨਾਲ ਗੱਲ ਕੀਤੀ। ਕੋਤਵਾਲ ਦਾ ਨਾਮ ਇਤਿਹਾਸ ਦੇ ਪੰਨਿਆਂ ਤੇ ਅਬਦੁੱਲਾ ਲਿਖਿਆ। ਉਸ ਨੇ ਉਸ ਦੀ ਡਿਊਟੀ ਲਾਈ ਕਿ ਸਿੱਖਾਂ ਦੇ ਨੌਵੇਂ ਗੁਰੂ ਨੂੰ ਇਸ ਕਚਹਿਰੀ ਦੇ ਵਿੱਚੋਂ, ਇਸ ਜੇਲ੍ਹ ਦੇ ਵਿੱਚੋਂ ਬਾਹਰ ਕੱਢੋ। ਫਿਰ ਉਹ ਗੁਰੂ ਸਾਹਿਬ ਨੂੰ ਕਹਿੰਦਾ ਕਿ ਤੁਸੀਂ ਚਲੇ ਜਾਓ, ਕਿਸੇ ਤੇ ਕੋਈ ਗੱਲ ਨਹੀਂ ਆਵੇਗੀ, ਮੈਂ ਕਹਿ ਦਵਾਂਗਾ ਕਿ ਸਿੱਖਾਂ ਦਾ ਗੁਰੂ ਕਰਾਮਾਤੀ ਸੀ, ਉਹ ਕਰਾਮਾਤ ਦਿਖਾ ਕੇ ਭੱਜ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਕਿ ਮੇਰੀ ਸ਼ਹਾਦਤ ਹੁੰਦੀ ਆ ਤਾਂ ਮੇਰੀ ਸਰੀਰਕ ਮੌਤ ਹੋਊਗੀ, ਪਰ ਜੇ ਮੈਂ ਇੱਥੋਂ ਬੁਜ਼ਦਲਾਂ ਵਾਂਗ ਭੱਜ ਗਿਆ ਤਾਂ ਪੂਰੀ ਸਿੱਖ ਕੌਮ ਦੀ ਆਤਮਿਕ ਮੌਤ ਹੋਊਗੀ। ਕਹਿੰਦੇ ਮੈਂ ਸਿੱਖਾਂ ਦੀ ਕਦੇ ਵੀ ਆਤਮਿਕ ਮੌਤ ਮਨਜ਼ੂਰ ਨਹੀਂ ਕਰਾਂਗਾ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਕਿ ਜੇਕਰ ਤੂੰ ਸੱਚੀ ਸਾਡੀ ਮਦਦ ਕਰਨੀ ਚਾਹੁੰਦਾ ਤਾਂ ਇੱਕ ਕੰਮ ਕਰ, ਮੇਰਾ ਇੱਕ ਸਿੱਖ ਆ ਜੈਤਾ, ਉਹਨੂੰ ਇਸ ਜੇਲ੍ਹ ਚੋਂ ਬਾਹਰ ਕੱਢ। ਇਹ ਸੁਣ ਕੇ ਕੋਤਵਾਲ ਬੜਾ ਖੁਸ਼ ਹੋਇਆ। ਇਤਿਹਾਸ ਦੇ ਪੰਨਿਆਂ 'ਚ ਲਿਖਿਆ ਕਿ ਉਹ ਕੇਬਾ ਨੀਸੋ ਨੂੰ ਜਵਾਬ ਦੇਣ ਜੋਗਾ ਹੋ ਗਿਆ ਕਿ ਮੈਂ ਗੁਰੂ ਤੇਗ ਬਹਾਦਰ ਨੇ ਤੇ ਮੇਰੀ ਗੱਲ ਨਹੀਂ ਮੰਨੀ, ਪਰ ਮੈਂ ਉਹਦਾ ਸਿੱਖ ਇਸ ਜੇਲ੍ਹ ਚੋਂ ਬਾਹਰ ਕੱਢ ਦਿੱਤਾ। ਕੋਤਵਾਲ ਦੀ ਮਦਦ ਦੇ ਨਾਲ ਭਾਈ ਜੈਤਾ ਜੀ ਨੂੰ ਇਸ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਬਾਹਰ ਕੱਢ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਭਾਈ ਜੈਤਾ ਜੀ ਆਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭਾਈ ਜੈਤਾ ਨੂੰ ਆਪਣੇ ਹੱਥ ਲਿਖੇ ਹੋਏ 57 ਸ਼ਲੋਕ, ਜਿਹੜੇ ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਐਡ ਕੀਤੇ, ਇੱਕ ਨਾਰੀਅਲ, ਪੰਜ ਸਿੱਕੇ ਤੇ ਗੁਰਿਆਈ ਦਾ ਤਿਲਕ ਤੇ ਇੱਕ ਹੁਕਮਨਾਮਾ ਸਿੱਖ ਕੌਮ ਲਈ ਲੈ ਕੇ ਭਾਈ ਜੈਤੇ ਨੂੰ ਅਨੰਦਪੁਰ ਸਾਹਿਬ ਨੂੰ ਭੇਜ ਦਿੱਤਾ। ਭਾਈ ਜੈਤਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਇੱਥੇ ਮਾਤਾ ਗੁਜਰੀ ਨੂੰ ਜੀ ਤੇ ਗੁਰੂ ਗੋਬਿੰਦ ਰਾਏ ਜੀ ਨੂੰ ਮਿਲਦੇ ਨੇ, ਦੱਸਦੇ ਨੇ ਕਿ ਗੁਰੂ ਸਾਹਿਬ ਦੀ ਸ਼ਹਾਦਤ ਅਟਲ ਹੈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੁਕਮ ਸੀ ਕਿ ਇਹ ਸਭ ਦੱਸ ਕੇ ਤੇ ਇਹ ਰਸਤਾ ਉੱਥੇ ਪਹੁੰਚਾ ਕੇ ਤੁਸੀਂ ਪੁੜਦੇ ਮੈਰ ਦਿੱਲੀ ਨੂੰ ਵਾਪਸ ਆ ਜਾਣਾ ਹੈ। ਤੇ ਭਾਈ ਜੈਤਾ ਜੀ ਨੇ ਦਿੱਲੀ ਪਹੁੰਚਦਿਆਂ ਤੱਕ ਸ਼ਹਾਦਤ ਦਾ ਵੇਲਾ ਆ ਗਿਆ। ਜਦੋਂ ਭਾਈ ਜੈਤਾ ਜੀ ਦਿੱਲੀ ਤੱਕ ਪਹੁੰਚਦੇ ਨੇ, ਦਿੱਲੀ ਦੇ ਚਾਂਦਨੀ ਚੌਂਕ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹਾਦਤ ਵਾਸਤੇ ਲੈ ਆਂਦਾ ਗਿਆ ਤੇ ਉਸ ਅਸਥਾਨ ਤੇ ਭਾਈ ਜੈਤਾ ਵੀ ਮੌਜੂਦ ਸੀ। ਉਸ ਅਸਥਾਨ ਤੇ ਭਾਈ ਜੈਤੇ ਦਾ ਪਿਤਾ ਤੇ ਭਾਈ ਜੈਤੇ ਦਾ ਤਾਇਆ ਵੀ ਮੌਜੂਦ ਸੀ ਤੇ ਉਸ ਅਸਥਾਨ ਤੇ ਭਾਈ ਲੱਖੀ ਸ਼ਾਹ ਵੰਜਾਰਾ ਵੀ ਮੌਜੂਦ ਸੀ। ਭਾਈ ਜੈਤਾ ਜੀ ਦੇ ਪਿਤਾ ਸਦਾਨੰਦ, ਭਾਈ ਜੈਤਾ ਜੀ ਦੇ ਤਾਇਆ ਆਗਿਆ ਰਾਮ ਉਸ ਅਸਥਾਨ ਤੇ ਖੜੇ ਇਸ ਅਣਹੋਣੀ ਨੂੰ ਵੇਖਦੇ ਨੇ। ਭਾਈ ਲੱਖੀ ਸ਼ਾਹ ਵੰਜਾਰੇ ਦੀ ਇਸ ਸ਼ਹਾਦਤ ਤੋਂ ਬਾਅਦ ਬੜੀ ਵੱਡੀ ਦੇਣ। ਇਤਿਹਾਸਕਾਰ ਲਿਖਦੇ ਨੇ ਕਿ ਲੱਖੀ ਸ਼ਾਹ ਵੰਜਾਰਾ ਕੋਈ ਆਮ ਇਨਸਾਨ ਨਹੀਂ। ਉਸ ਵਕਤ ਅੰਦਰ ਉਸ ਦੇ 1000 ਗੱਡਾ ਦਿੱਲੀ ਦੇ ਵਿੱਚ ਚੱਲਿਆ ਕਰਦਾ ਸੀ। ਉਸ ਟਾਈਮ ਭਾਈ ਜੈਤਾ ਨੇ ਉਹਨਾਂ ਦੀ ਮਦਦ ਲਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਔਰੰਗਜ਼ੇਬ ਨੇ ਦਿੱਲੀ ਵਿੱਚ ਇਹ ਢੰਡੋਰਾ ਵਜਾਤਾ ਕਿ ਕੋਈ ਵੀ ਬੰਦਾ ਇਹਨਾਂ ਦਾ ਸੀਸ ਜਾਂ ਧੜ ਚੁੱਕੂਗਾ ਤੇ ਉਸ ਦੇ ਪਰਿਵਾਰ ਦਾ ਅਸੀਂ ਬਹੁਤ ਬੁਰਾ ਹਾਲ ਕਰਾਂਗੇ। ਬਹੁਤ ਤਮਾਸ਼ਬੀਨ ਵੀ ਇਕੱਠੇ ਕੀਤੇ ਗਏ ਕਿ ਸਿੱਖਾਂ ਦੇ ਗੁਰੂ ਨੂੰ ਸ਼ਹੀਦ ਕਰ ਰਹੇ ਆ ਤੇ ਆਓ ਦੇਖੋ। ਗੁਰੂ ਸਾਹਿਬ ਦਾ ਸੀਸ ਤੇ ਧੜ ਚਾਂਦਨੀ ਚੌਂਕ ਅੰਦਰ ਲਹੂ ਲੁਹਾਨ ਪਿਆ ਸੀ। ਕੋਈ ਹਿੰਮਤ ਨਹੀਂ ਸੀ ਕਰ ਰਿਹਾ। ਭਾਈ ਜੈਤੇ ਨੂੰ ਬੇਚੈਨੀ ਹੋ ਰਹੀ ਸੀ ਕਿ ਐਵੇਂ ਅਸੀਂ ਰੁਲਣ ਨਹੀਂ ਦੇਣਾ। ਫਿਰ ਪਲੈਨਿੰਗ ਕੀਤੀ ਗਈ। ਭਾਈ ਜੈਤਾ ਜੀ ਬੋਲੇ ਕਿ ਮੇਰਾ ਸਿਰ ਧੜ ਤੋਂ ਜੁਦਾ ਕਰ ਦਿੱਤਾ ਜਾਵੇ ਅਤੇ ਉੱਥੇ ਰੱਖ ਦਿੱਤਾ ਜਾਵੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਨੂੰ ਤੇ ਸੀਸ ਨੂੰ ਉੱਥੇ ਚੁੱਕ ਲਿਆ ਜਾਵੇ। ਇੰਨੇ ਨੂੰ ਭਾਈ ਜੈਤਾ ਜੀ ਦੇ ਪਿਤਾ ਭਾਈ ਸਦਾਨੰਦ ਜੀ ਉਹਦੇ ਵੱਲ ਵੇਖਦੇ ਨੇ ਤੇ ਭਾਈ ਜੈਤੇ ਨੂੰ ਕਹਿੰਦੇ, ਜੈਤਾ ਜੀ, ਅਸੀਂ ਬਜ਼ੁਰਗ ਹਾਂ, ਸਾਡੇ ਕੋਲੋਂ ਨਾ ਤਾਂ ਸੀਸ ਲੈ ਕੇ ਆਂਦਾ ਜਾਵੇ, ਨਾ ਸੀਸ ਚੁੱਕਿਆ ਜਾਵੇ, ਨਾ ਧੜ ਚੁੱਕਿਆ ਜਾਵੇ। ਤੂੰ ਨੌਜਵਾਨ ਆ, ਤੂੰ ਦਿੱਲੀ ਆਉਂਦਾ ਜਾਂਦਾ ਰਹਿਣਾ, ਤੈਨੂੰ ਰਸਤਿਆਂ ਦਾ ਵੀ ਪਤਾ। ਇਹ ਕੰਮ ਸਿਰਫ ਤੁਸੀਂ ਕਰ ਸਕਦੇ ਹੋ, ਤੁਸੀਂ ਲਿਆ ਸਕਦੇ ਹੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ। ਫਿਰ ਭਾਈ ਸਦਾਨੰਦ ਆਪਣੇ ਪੁੱਤ ਨੂੰ ਹੁਕਮ ਲਾਉਂਦੇ ਨੇ ਕਿ ਦਿੱਲੀ ਦੇ ਚਾਂਦਨੀ ਚੌਂਕ ਜਾ ਕੇ ਤੂੰ ਮੇਰਾ ਸਿਰ ਧੜ ਨਾਲੋਂ ਜੁਦਾ ਕਰੇਂਗਾ ਤੇ ਇਸ ਮੇਰੇ ਸਿਰ ਤੇ ਮੇਰੇ ਧੜ ਨੂੰ ਉੱਥੇ ਰੱਖ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਤੇ ਧੜ ਚੁੱਕ ਲਿਆਉਂਗੇ। ਫਿਰ ਭਾਈ ਜੈਤਾ ਜੀ ਆਪਣੇ ਪਿਤਾ ਦਾ ਸਿਰ ਧੜ ਤੋਂ ਜੁਦਾ ਕਰਦੇ ਨੇ। ਸੋਚੋ ਕਿੰਨਾ ਵੱਡਾ ਜਿਗਰਾ ਹੋਊਗਾ ਆਪਣੇ ਪਿਤਾ ਦਾ ਸਿਰ ਧੜ ਤੋਂ ਜੁਦਾ ਕਰਨਾ, ਕਿੰਨਾ ਵੱਡਾ ਜਿਗਰਾ ਹੋਊਗਾ ਆਪਣੇ ਗੁਰੂ ਲਈ ਆਪਣੇ ਪਿਓ ਨੂੰ ਕੁਰਬਾਨ ਕਰ ਦੇਣਾ। ਫਿਰ ਅਬਦੁੱਲਾ ਦੀ ਮਦਦ ਲਈ ਗਈ, ਜਿਹੜਾ ਕੋਤਵਾਲ ਹੈ। ਭਾਈ ਲੱਖੀ ਸ਼ਾਹ ਵੰਜਾਰੇ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਭਾਈ ਜੈਤਾ ਜੀ ਪੂਰੀ ਪਲੈਨਿੰਗ ਸੀ, ਭਾਈ ਸਦਾਨੰਦ ਦੀ ਕੁਰਬਾਨੀ ਸੀ। ਕੁਝ ਸਕਿੰਟਾਂ 'ਚ ਇਹ ਸਾਰਾ ਕੁਝ ਹੋਇਆ। ਪਹਿਲਾਂ ਪਲੈਨਿੰਗ ਹੋਈ ਸੀ ਕਿ ਰੂੰ ਦੇ ਗੱਡੇ ਭਰ ਕੇ ਇੱਥੋਂ ਲੰਘਾਏ ਜਾਣਗੇ। ਰੋਕਣਾ ਕਿਹਨੇ ਸੀ? ਕਿਉਂਕਿ ਲੱਖੀ ਸ਼ਾਹ ਵੰਜਾਰਾ ਨਾਮੀ ਇਨਸਾਨ ਸੀ। ਸੀਸ ਤੇ ਧੜ ਪੰਜ ਪੰਜ ਕੱਪੜਿਆਂ ਵਿੱਚ ਲਪੇਟੇ ਗਏ ਤੇ ਰੂੰ ਦੇ ਗੱਦਿਆਂ ਵਿੱਚ ਲੈ ਕੇ ਆਂਦੇ ਗਏ। ਧੜ ਲੈ ਜਾਂਦੇ ਨੇ ਭਾਈ ਲੱਖੀ ਸ਼ਾਹ ਵੰਜਾਰਾ, ਜੋ ਆਪਣੀ ਹਵੇਲੀ ਦੇ ਵਿੱਚ ਲੈ ਕੇ ਭਾਈ ਜੈਤਾ ਜੀ ਤੇ ਭਾਈ ਲੱਖੀ ਸ਼ਾਹ ਵੰਜਾਰਾ ਜੀ, ਭਾਈ ਜੈਤਾ ਜੀ ਸੀਸ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਤੁਰ ਪੈਂਦੇ ਨੇ ਤੇ ਭਾਈ ਲੱਖੀ ਸ਼ਾਹ ਵੰਜਾਰਾ ਜੀ ਧੜ ਲੈ ਕੇ ਆਉਂਦੇ ਨੇ ਆਪਣੇ ਘਰ, ਆਪਣੀ ਹਵੇਲੀ ਦੇ ਅੰਦਰ। ਇਸ ਹਵੇਲੀ ਦੇ ਅੰਦਰ ਭਾਈ ਜੈਤੇ ਦੇ ਤਾਏ ਦਾ ਇੱਕ ਘਰ ਹੈ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਆਗਿਆ ਰਾਮ ਲਿਖਿਆ। ਉਹਨਾਂ ਦੇ ਘਰ ਦੇ ਅੰਦਰ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਗਿਆ। 11 ਨਵੰਬਰ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ। 12 ਨਵੰਬਰ ਨੂੰ ਭਾਈ ਜੈਤਾ ਜੀ ਦਿੱਲੀ ਤੋਂ ਚੱਲਦੇ ਨੇ। 322 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ 5 ਦਿਨਾਂ ਬਾਅਦ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਭਾਈ ਜੈਤਾ ਜੀ ਦਾ ਸਫ਼ਰ ਕੋਈ ਸੁਖਾਵਾਂ ਨਹੀਂ ਸੀ। ਪੂਰੀ ਰਾਤ ਉਹ ਸਫ਼ਰ ਕਰਦੇ ਸੀ, ਜੰਗਲਾਂ, ਨਾਲਿਆਂ, ਨਦੀਆਂ ਪਾਰ ਕਰਦੇ ਹੋਏ ਬਾਗਪਤ ਅੰਬਾਲਾ ਤੋਂ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪਹੁੰਚਦੇ ਨੇ। ਹੁਣ ਸਵਾਲ ਇਹ ਹੈ ਕਿ ਅਨੰਦਪੁਰ ਸਾਹਿਬ ਕਿਉਂ ਨਹੀਂ ਗਏ, ਕੀਰਤਪੁਰ ਸਾਹਿਬ ਹੀ ਕਿਉਂ? ਮਾਤਾ ਗੁਜਰੀ ਜੀ ਤੇ ਬਾਲ ਗੋਬਿੰਦ ਰਾਏ ਜੀ ਨੂੰ ਇੱਥੇ ਲਿਆਂਦਾ ਗਿਆ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਅਤੇ ਗੁਰੂ ਹਰਰਾਏ ਸਾਹਿਬ ਜੀ ਦੀ ਅੰਤਿਮ ਕਿਰਿਆ, ਅੰਤਿਮ ਸੰਸਕਾਰ ਵੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋਇਆ। ਫਿਰ ਗੋਬਿੰਦ ਰਾਏ ਜੀ ਨੇ ਇਹ ਫੈਸਲਾ ਲੈਂਦੇ ਕਿਹਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ ਜਾਊਗਾ। ਉਸ ਟਾਈਮ ਗੋਬਿੰਦ ਰਾਏ ਦੀ ਉਮਰ 9 ਸਾਲ ਤੇ ਭਾਈ ਜੈਤਾ ਜੀ ਦੀ ਉਮਰ 15 ਸਾਲ ਸੀ। ਫਿਰ ਗੁਰੂ ਸਾਹਿਬ ਜੀ ਜੈਤਾ ਜੀ ਨੂੰ ਗਲਵੱਕੜੀ ਪਾਉਂਦੇ ਨੇ ਤੇ ਇਹ ਵਰ ਦਿੰਦੇ ਨੇ, ਇਹ ਖੁਸ਼ ਹੋ ਕੇ ਮਾਣ ਬਖਸ਼ਦੇ ਨੇ ਕਿ ਰੰਗਰੇਟਾ ਗੁਰੂ ਕਾ ਬੇਟਾ, ਤੂੰ ਤਨ ਮਨ ਕੀਤਾ ਸਿੱਖੀ ਨੂੰ ਭੇਟਾ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਕਿਲ੍ਹੇ ਉਸਾਰੇ ਤੇ ਪੱਛਮ ਵਾਲੀ ਸਾਈਡ ਤੇ ਭਾਈ ਜੈਤਾ ਜੀ ਦਾ ਘਰ ਬਣਾਇਆ। ਗੁਰੂ ਜੀ ਨੇ ਭਾਈ ਜੈਤਾ ਜੀ ਨੂੰ ਆਪਣੇ ਹੱਥੀਂ ਉਹਨਾਂ ਦੇ ਆਨੰਦ ਕਾਰਜ ਕੀਤੇ। ਉਪਰੰਤ ਜਦੋਂ ਰਣਜੀਤ ਨਗਾਰਾ ਬਣਾਇਆ ਗਿਆ, ਰਣਜੀਤ ਨਗਾਰੇ ਦੇ ਪਹਿਲੇ ਮੇਨ ਨਿਗਾਨਚੀ ਭਾਈ ਜੈਤਾ ਜੀ ਨੂੰ ਥਾਪਿਆ ਗਿਆ। ਫਿਰ ਜਦੋਂ ਖਾਲਸਾ ਪੰਥ ਸਜਾਇਆ ਗਿਆ, ਭਾਈ ਜੈਤਾ ਜੀ ਨੂੰ ਅੰਮ੍ਰਿਤ ਛਕਾ ਕੇ ਜੈਤੇ ਤੋਂ ਬਾਬਾ ਜੀਵਨ ਸਿੰਘ ਬਣਾਇਆ। ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਸਾਰੀਆਂ ਜੰਗਾਂ ਵਿੱਚ ਤਕਰੀਬਨ ਬਾਬਾ ਜੀਵਨ ਸਿੰਘ ਜੀ ਲੜੇ। ਫਿਰ ਵੇਲਾ ਆਉਂਦਾ ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪੈਂਦਾ, ਉਦੋਂ ਵੀ ਬਾਬਾ ਜੀਵਨ ਸਿੰਘ ਜੀ ਨਾਲ ਨੇ। ਜਦੋਂ ਸਰਸਾ ਕੰਢੀ ਤੇ ਪਰਿਵਾਰ ਵਿਛੋੜਾ ਹੋਇਆ, ਉਦੋਂ ਵੀ ਬਾਬਾ ਜੀਵਨ ਸਿੰਘ ਜੀ ਨਾਲ ਨੇ। ਹੁਣ ਜਦੋਂ ਉਹਨਾਂ ਦੀ ਸ਼ਹਾਦਤ ਦੀ ਗੱਲ ਆਉਂਦੀ ਹੈ ਤਾਂ ਇੱਥੇ ਦੋ ਵਿਚਾਰਾਂ ਨੇ ਸਾਡੇ ਇਤਿਹਾਸਕਾਰਾਂ ਦੀਆਂ। ਇੱਕ ਲਿਖਦੇ ਨੇ ਕਿ ਬਾਬਾ ਅਜੀਤ ਸਿੰਘ ਨੂੰ ਜਦੋਂ ਮੁਗਲਾਂ ਨੇ ਘੇਰਾ ਪਾ ਲਿਆ ਤੇ ਉਹਨਾਂ ਨੂੰ ਤੋਰਦੇ ਨੇ ਕਿ ਤੁਹਾਨੂੰ ਪਿਤਾ ਜੀ ਬੁਲਾ ਰਹੇ ਨੇ, ਤੇ ਆਪ ਉਸ ਸਰਸਾ ਦੇ ਕੰਢੇ ਤੇ ਸ਼ਹਾਦਤ ਦਾ ਜਾਮ ਪ੍ਰਾਪਤ ਕਰਦੇ ਨੇ। ਦੂਜੀ ਮੱਤ ਸਾਡੇ ਇਤਿਹਾਸਕਾਰਾਂ ਦੀ ਇਹ ਹੈ ਕਿ ਉਹ ਚਮਕੌਰ ਦੀ ਗੜ੍ਹੀ ਦੇ ਅੰਦਰ ਬਹਾਦਰੀ ਨਾਲ ਲੜਦਿਆਂ, ਜ਼ਾਲਮਾਂ ਦੇ ਆਹੂ ਲਾਹੁੰਦਿਆਂ ਪਹਾੜੀ ਰਾਜਿਆਂ ਦੀ ਇੱਕ ਗੋਲੀ ਦੇ ਨਾਲ ਸਿੱਖ ਕੌਮ ਦਾ ਮਹਾਨ ਯੋਧਾ ਸ਼ਹਾਦਤ ਪ੍ਰਾਪਤ ਕਰ ਜਾਂਦਾ। ਇਹ ਉਹ ਮਹਾਨ ਯੋਧਾ ਜਿਹਦੇ ਬਾਰੇ ਸਾਨੂੰ ਨਾ ਤਾਂ ਪੜ੍ਹਾਇਆ ਜਾਂਦਾ ਤੇ ਨਾ ਅਸੀਂ ਪੜ੍ਹਨਾ ਚਾਹੁੰਦੇ ਹਾਂ। ਮੈਨੂੰ ਇਹ ਸਮਝ ਨਹੀਂ ਆਉਂਦੀ, ਅਸੀਂ ਆਪਣੀਆਂ ਸ਼ਹਾਦਤਾਂ ਹੀ ਨਹੀਂ ਪੇਸ਼ ਕਰ ਸਕੇ। ਇਹ ਬਹੁਤ ਛੋਟੇ ਸ਼ਬਦਾਂ ਵਿੱਚ ਅਸੀਂ ਸਮੇਟ ਲਈਆਂ। ਅਸੀਂ ਆਪਣੇ ਯੋਧਿਆਂ ਦੀਆਂ ਕੁਰਬਾਨੀਆਂ ਨੂੰ ਭੁੱਲੇ ਕਿਉਂ ਆ? ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਇਓ ਕਿ ਸਾਡੀ ਕੌਮ ਦੇ ਅੰਦਰ ਕਿੱਡੇ ਕਿੱਡੇ ਮਹਾਨ ਯੋਧੇ ਹੋਏ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਦੀ ਬਣੀ ਆ?